ਸਤਿ ਸ਼੍ਰੀ ਅਕਾਲ, STAR AG NEWS channel ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਇਸ ਟਾਈਮ ਅਸੀਂ ਪਹੁੰਚੇ ਹਾਂ ਖਾਲਸਾ ਕਾਲਜ ਗਰਲਜ ਸੀਨੀਅਰ ਸੈਕੰਡਰੀ ਸਕੂਲ ਤੇ, ਜਿਸ ਤਰ੍ਹਾਂ ਕਿ ਪੂਰੇ ਪੰਜਾਬ ਦੇ ਵਿੱਚ ਮਾਂ ਬੋਲੀ ਪੰਜਾਬੀ ਦਿਵਸ ਮਨਾਇਆ ਜਾ ਰਿਹਾ, ਤੇ ਗੱਲਬਾਤ ਕਰਦੇ ਹਾਂ ਪ੍ਰਿੰਸੀਪਲ ਮੈਮ ਦੇ ਨਾਲ। ਆਓ ਗੱਲਬਾਤ ਕਰੀਏ।
ਮਾਂ ਵਰਗਾ ਇਸ ਨੂੰ ਪਿਆਰ ਕਰੀਏ, ਨਾ ਵਿਸਾਰੀਏ ਇਸ ਨੂੰ ਮਨ ਚੋਂ, ਚਲੋ ਇਸ ਦਾ ਪ੍ਰਚਾਰ ਕਰੀਏ। ਸਾਡੀ ਪਹਿਚਾਨ ਦਾ ਆਧਾਰ ਹੁੰਦੀ ਹੈ ਮਾਂ ਬੋਲੀ, ਸਾਡੀ ਪਹਿਚਾਨ ਦਾ ਆਧਾਰ ਹੁੰਦੀ ਹੈ ਮਾਂ ਬੋਲੀ, ਕੌਮ ਦੀ ਹੋਂਦ ਦਾ ਹਥਿਆਰ ਹੁੰਦੀ ਹੈ ਮਾਂ ਬੋਲੀ। ਇਹ ਹੁੰਦੀ ਸਾਡੀ ਮਾਂ ਵਰਗੀ, ਇਹ ਹੁੰਦੀ ਸਾਡੀ ਮਾਂ ਵਰਗੀ, ਠੰਡੀ ਬੋਹੜ ਦੀ ਛਾਂ ਵਰਗੀ। ਵਿਰਸੇ ਚੋਂ ਮਿਲਿਆ ਪਿਆਰ ਹੁੰਦੀ ਹੈ ਮਾਂ ਬੋਲੀ, ਵਿਰਸੇ ਚੋਂ ਮਿਲਿਆ ਪਿਆਰ ਹੁੰਦੀ ਹੈ ਮਾਂ ਬੋਲੀ। ਮੇਰੀ ਮਾਂ ਬੋਲੀ ਮੇਰੀ ਜਾਨ ਹੈ, ਜਿਸ ਦੀ ਦੁਨੀਆ ਤੇ ਵੱਖਰੀ ਪਹਿਚਾਨ ਹੈ। ਮਾਂ ਤੋਂ ਮਿਲੀ ਮੈਨੂੰ ਇਹ ਬੋਲੀ, ਮਾਂ ਤੋਂ ਮਿਲੀ ਮੈਨੂੰ ਇਹ ਬੋਲੀ, ਸ਼ਹਿਦ ਤੋਂ ਮਿੱਠੀ ਜਿਵੇਂ ਵਿੱਚ ਮਿਸ਼ਰੀ ਘੋਲੀ। ਮੇਰੀ ਮਾਂ ਬੋਲੀ ਪੰਜਾਬੀ, ਜੋ ਹੈ ਪੰਜ ਆਬਾਂ ਦੀ ਬੋਲੀ, ਮੇਰੇ ਲਈ ਬਜ਼ੁਰਗਾਂ ਦੀ ਦੁਆ ਹੈ ਮਾਂ ਬੋਲੀ, ਜਾਪਿਆ ਮੈਨੂੰ ਖੁਦਾ ਹੈ ਮਾਂ ਬੋਲੀ, ਜਾਪਿਆ ਮੈਨੂੰ ਖੁਦਾ ਹੈ ਮਾਂ ਬੋਲੀ। ਆਓ ਮਾਂ ਬੋਲੀ ਦਾ ਸਤਿਕਾਰ ਕਰੀਏ, ਮਾਂ ਵਰਗਾ ਇਸ ਨੂੰ ਪਿਆਰ ਕਰੀਏ। ਧੰਨਵਾਦ।
ਤੂੰ ਝਿੜਕੀ ਤੇ ਦੁਰਕਾਰੀ ਮੈਂ, ਤੂੰ ਝਿੜਕੀ ਤੇ ਦੁਰਕਾਰੀ ਮੈਂ, ਤੂੰ ਮਾਹੀ ਮਨੋਂ ਵਿਸਾਰੀ ਮੈਂ, ਤੂੰ ਮਾਹੀ ਮਨੋਂ ਵਿਸਾਰੀ ਮੈਂ, ਤੂੰ ਮਾਹੀ ਮਨੋਂ ਵਿਸਾਰੀ ਮੈਂ। ਮੇਰੇ ਸੂਰਮਿਓ ਹੁਣ ਆ ਜਾਓ ਵੇ, ਮੇਰੇ ਸੂਰਮਿਓ ਹੁਣ ਆ ਜਾਓ ਵੇ, ਵੈਰੀ ਨੂੰ ਸਬਕ ਸਿਖਾ ਜਾਓ ਵੇ, ਵੈਰੀ ਨੂੰ ਸਬਕ ਸਿਖਾ ਜਾਓ ਵੇ, ਤੇ ਫੜ ਕੇ ਤੌਣ ਮਰੋੜ ਵੇ, ਅੱਜ ਤੇਰੀ ਮਾਂ ਬੋਲੀ ਨੂੰ ਵੇ, ਅੱਜ ਤੇਰੀ ਮਾਂ ਬੋਲੀ ਨੂੰ ਸਰਵਨ ਪੁੱਤਰਾਂ ਦੀ ਲੋੜ ਵੇ, ਅੱਜ ਤੇਰੀ ਮਾਂ ਬੋਲੀ ਨੂੰ, ਅੱਜ ਤੇਰੀ ਮਾਂ ਬੋਲੀ ਨੂੰ, ਅੱਜ ਤੇਰੀ ਮਾਂ ਬੋਲੀ ਨੂੰ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਪਹੁੰਚੇ ਹਾਂ ਖਾਲਸਾ ਕਾਲਜ ਗਰਲਜ ਹਾਈ ਸਕੂਲ ਤੇ ਗੱਲਬਾਤ ਕਰਦੇ ਹਾਂ ਪ੍ਰਿੰਸੀਪਲ ਨਾਗਪਾਲ ਮੈਮ ਜੀ ਨਾਲ, ਤੇ ਉਹ ਕੀ ਕਹਿਣਾ ਚਾਹੁੰਦੇ ਆ ਅੱਜ ਜੋ ਕਿ ਪੰਜਾਬੀ ਵਿਰਸੇ ਨੂੰ ਸੰਭਾਲਣ ਵਾਸਤੇ ਪੰਜਾਬੀ ਦਿਵਸ ਮਨਾਇਆ ਜਾ ਰਿਹਾ ਵਾ। ਤੇ ਗੱਲਬਾਤ ਸ਼ੁਰੂ ਕਰਨ ਤੋਂ ਪਹਿਲੇ ਸਭ ਤੋਂ ਪਹਿਲੇ ਜਿਹੜੀ ਗੁਰੂ ਫਤਿਹ ਆ ਉਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਂ ਬੋਲੀ ਦਿਵਸ ਜਿਹੜਾ ਮਨਾਇਆ ਜਾ ਰਿਹਾ ਹੈ, ਇਹ ਇੱਕ ਤਰ੍ਹਾਂ ਨਾਲ ਜਾਗਰੂਕਤਾ ਹੀ ਹੈ, ਕਿਉਂਕਿ ਸਾਡਾ ਸਮਾਜ, ਸਾਡੀ ਜਿਹੜੀ ਯੁਵਾ ਪੀੜ੍ਹੀ ਹੈਗੀ ਹੈ, ਉਹ ਇਸ ਚੀਜ਼ ਤੋਂ ਟੁੱਟਦੀ ਜਾ ਰਹੀ ਹੈ ਔਰ ਉਹ ਜਿਹੜਾ ਪੱਛਮੀ ਪ੍ਰਭਾਵ ਦੇ ਹੇਠਾਂ ਆ ਕੇ ਉਹਨਾਂ ਦੀ ਭਾਸ਼ਾ ਅਤੇ ਉਹਨਾਂ ਦਾ ਸੱਭਿਆਚਾਰ ਅਪਣਾ ਰਹੀ ਹੈ। ਪਰ ਜੇ ਅਸੀਂ ਆਪਣੇ ਸੱਭਿਆਚਾਰ ਨੂੰ, ਆਪਣੀ ਜੜ੍ਹਾਂ ਨੂੰ ਬਚਾਉਣਾ ਹੈਗਾ, ਤਾਂ ਸਭ ਤੋਂ ਪਹਿਲਾਂ ਸਾਨੂੰ ਆਪਣੀ ਮਾਂ ਬੋਲੀ ਨੂੰ ਬਚਾਉਣਾ ਪਏਗਾ।
ਅੱਜ ਮਾਂ ਬੋਲੀ ਦਿਵਸ ਤੇ ਮੈਂ ਇਹ ਅਪੀਲ ਕਰਾਂਗੀ ਕਿ ਸਾਰੇ ਹੀ ਇਸ ਮਿਠਾਸ ਭਰੀ ਬੋਲੀ ਨੂੰ ਅਪਣਾਉਣ, ਆਪਣੀ ਬੋਲਚਾਲ ਦੀ ਭਾਸ਼ਾ ਬਣਾਉਣ ਤੇ ਇਸ ਬੋਲੀ ਵਿੱਚ ਹੀ ਘਰਾਂ ਵਿੱਚ ਜਾਂ ਆਪਣੇ ਸਟੇਟ ਦੇ ਵਿੱਚ, ਰਾਜ ਦੇ ਵਿੱਚ ਇਸ ਬੋਲੀ ਦੀ ਹੀ ਵਰਤੋਂ ਵੱਧ ਤੋਂ ਵੱਧ ਕੀਤੀ ਜਾਏ, ਤਾਂ ਕਿ ਅਸੀਂ ਇਸ ਬੋਲੀ ਨੂੰ ਅੱਗੇ ਲੈ ਕੇ ਜਾ ਸਕੀਏ।
ਮੈਮ, ਜ਼ਿਆਦਾ ਦੇਖਿਆ ਜਾਂਦਾ ਕਿ ਮਾਤਾ ਪਿਤਾ ਕਹਿ ਦਿੰਦੇ ਕਿ ਸਕੂਲਾਂ ਦੇ ਵਿੱਚ ਪੰਜਾਬੀ ਨਹੀਂ ਸਿਖਾਈ ਜਾਂਦੀ, ਪਰ ਸਟਾਰਟਿੰਗ ਤੇ ਘਰ ਤੋਂ ਹੀ ਹੁੰਦੀ ਹੈ, ਜਦੋਂ ਕਿ ਮਾਤਾ ਪਿਤਾ ਬੱਚੇ ਨੂੰ ਅ, ਕੋਈ ਵੀ ਅ, ਪਰਿਵਾਰ ਦੇ ਵਿੱਚ ਮੈਂਬਰ ਆਉਂਦਾ ਜਾਂ ਕੋਈ ਗੈਸਟ ਆਉਂਦਾ ਤੇ ਸਭ ਤੋਂ ਪਹਿਲੇ ਕਿਹਾ ਜਾਂਦਾ ਮਾਤਾ ਪਿਤਾ ਵੱਲੋਂ। ਕੀ ਕਹਿਣਾ ਚਾਹੁੰਦੇ ਇਸ ਬਾਰੇ ਦੇ ਵਿੱਚ?
ਮਾਤਾ ਪਿਤਾ ਦਾ ਬਹੁਤ ਵੱਡਾ ਰੋਲ ਹੈ ਜੀ ਆਪਣੀ ਇਸ ਬੋਲੀ ਨੂੰ ਸੰਭਾਲਣ ਦੇ ਵਿੱਚ, ਕਿਉਂਕਿ ਮਾਤਾ ਪਿਤਾ ਹੀ ਚਾਹੁੰਦੇ ਨੇ ਕਿ ਇੰਗਲਿਸ਼ ਮੀਡੀਅਮ ਸਕੂਲ ਹੋਣ ਤੇ ਬੱਚੇ ਇੰਗਲਿਸ਼ ਹੀ ਸਿੱਖਣ, ਕਿਉਂਕਿ ਮਾਤਾ ਪਿਤਾ ਦਾ ਰੁਝਾਨ ਹੈ ਆਪਣੇ ਬੱਚਿਆਂ ਨੂੰ ਬਾਹਰ ਭੇਜਣ ਦਾ। ਉਹ ਆਪ ਹੀ ਨਹੀਂ ਇਸ ਚੀਜ਼ ਨੂੰ ਜੇ ਅੱਗੇ ਲੈ ਕੇ ਆਉਣਗੇ ਤੇ ਬੱਚਾ ਬਚਪਨ ਤੋਂ ਹੀ ਨਹੀਂ ਸਿੱਖ ਪਾਏਗਾ। ਉਹਨੂੰ ਆਪਣੀ ਬੋਲੀ ਦੀ ਕੋਈ ਵੈਲਿਊ ਨਹੀਂ ਪਤਾ ਹੋਏਗੀ ਤਾਂ ਕਿਵੇਂ ਸਮਾਜ ਦੇ ਵਿੱਚ ਇਹਦੀ ਬੋਲਚਾਲ ਦੀ ਭਾਸ਼ਾ ਨੂੰ ਅਪਣਾਏਗਾ? ਸੋ ਮਾਤਾ ਪਿਤਾ ਜਿਹੜੇ ਨੇ, ਉਹ ਆਪਣੇ ਰੋਲ ਨੂੰ ਸਮਝਦੇ ਹੋਏ ਬਹੁਤ ਹੀ ਅਹਿਮ ਭੂਮਿਕਾ ਨਿਭਾ ਸਕਦੇ ਨੇ ਬੋਲੀ ਨੂੰ ਬਚਾਉਣ ਦੇ ਵਿੱਚ।
ਜੀ, ਤੇ ਮੈਮ, ਅੱਜ ਦਾ ਜਿਹੜਾ ਕਿ ਪੰਜਾਬੀ ਦਿਵਸ ਮਨਾਇਆ ਜਾ ਰਿਹਾ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਪੰਜਾਬੀ ਵਾਸੀਆਂ ਨੂੰ?
ਪੰਜਾਬ, ਪੰਜਾਬੀਅਤ ਤੇ ਮਾਂ ਬੋਲੀ ਪੰਜਾਬ, ਇਹਨਾਂ ਤਿੰਨਾਂ ਨੂੰ ਹੀ ਸਾਡੇ ਸਹਿਯੋਗ ਦੀ ਔਰ ਇਸ ਮੁਕਾਮ ਤੇ ਕਿਸੇ ਮੁਕਾਮ ਤੇ ਪਹੁੰਚਾਉਣ ਦੀ ਬਹੁਤ ਭਾਰੀ ਲੋੜ ਹੈਗੀ ਹੈ। ਸਾਨੂੰ ਚਾਹੀਦਾ ਕਿ ਅਸੀਂ ਆਪਣੇ ਸੱਭਿਆਚਾਰ ਦੇ ਨਾਲ ਜੁੜੀਏ, ਪੰਜਾਬੀ ਪੰਜਾਬੀਅਤ ਨੂੰ ਫੈਲਾਉਣ, ਆਪਣੀ ਮਾਂ ਬੋਲੀ ਦਾ ਇਸਤੇਮਾਲ ਕਰਨ, ਇਹ ਮਿੱਠੀ ਬੋਲੀ ਜਿਹੜੀ ਹੈਗੀ ਹੈ ਸਾਰੇ ਹੀ ਬੋਲਣ, ਮੈਂ ਇਹੀ ਅਪੀਲ ਕਰਨਾ ਚਾਹੁੰਦੀ ਹਾਂ।
ਜੀ, ਧੰਨਵਾਦ ਮੈਮ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ ਫਤਿਹ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕੀ ਫਰਵਰੀ ਮਾਤ ਭਾਸ਼ਾ ਦਿਵਸ ਤੇ ਮੇਰੇ ਵੱਲੋਂ ਆਪ ਸਭ ਜੀ ਨੂੰ ਬਹੁਤ-ਬਹੁਤ ਮੁਬਾਰਕਾਂ। ਇੱਕੀ ਫਰਵਰੀ ਮਾਤ ਭਾਸ਼ਾ ਦਿਵਸ ਅਸੀਂ ਇਸ ਲਈ ਮਨਾਉਂਦੇ ਹਾਂ ਤਾਂ ਕਿ ਅਸੀਂ ਆਪਣੀ ਮਾਤ ਭਾਸ਼ਾ ਨੂੰ ਉੱਚਾ ਦਰਜਾ ਜਿਹੜਾ ਵਾ ਉਹ ਦਵਾ ਸਕੀਏ ਤੇ ਆਪਣੀ ਮਾਤ ਭਾਸ਼ਾ ਦਾ ਮਾਣ ਸਤਿਕਾਰ ਜਿਹੜਾ ਵਾ ਉਹਨੂੰ ਵਧਾ ਸਕੀਏ। ਮਾਤ ਭਾਸ਼ਾ ਦਿਵਸ ਤੇ ਸਿਆਣੇ ਕਹਿੰਦੇ ਆ ਕਿ ਮਾਤ ਭਾਸ਼ਾ ਭੁੱਲ ਜਾਓਗੇ ਤਾਂ ਕੱਖਾਂ ਵਾਂਗੂ ਰੁਲ ਜਾਓਗੇ। ਇਹ ਕਥਨ ਬਿਲਕੁਲ ਸੱਚ ਹੈ, ਕਿਉਂਕਿ ਜੇ ਅਸੀਂ ਆਪਣੀ ਮਾਤ ਭਾਸ਼ਾ ਨੂੰ ਭੁੱਲ ਜਾਵਾਂਗੇ ਤਾਂ ਅਸੀਂ ਆਪਣੀਆਂ ਜੜ੍ਹਾਂ ਨਾਲੋਂ ਟੁੱਟ ਜਾਵਾਂਗੇ, ਆਪਣੇ ਸੱਭਿਆਚਾਰ ਨੂੰ ਭੁੱਲ ਜਾਵਾਂਗੇ ਤੇ ਅਸੀਂ ਜੀਵਨ ਦੇ ਵਿੱਚ ਕਦੇ ਵੀ ਤਰੱਕੀ ਨਹੀਂ ਕਰ ਸਕਦੇ। ਜੀਵਨ 'ਚ ਤਰੱਕੀ ਪ੍ਰਾਪਤ ਕਰਨ ਲਈ ਸਾਨੂੰ ਆਪਣੀ ਮਾਤ ਭਾਸ਼ਾ ਨੂੰ ਅਪਣਾਉਣਾ ਪਏਗਾ, ਜੋ ਕਿ ਅਸੀਂ ਭੁੱਲਦੇ ਜਾ ਰਹੇ ਹਾਂ।